ਬਸ ਠੀਕ ਹੈ ਸਰ, thank you ਜੀ। ਸਰ, ਜਿਹੜਾ ਫਲੈਗ ਮਾਰਚ ਕੀਤਾ ਜਾ ਰਿਹਾ ਹੈ, ਇਹ ਕਿਸ ਮਕਸਦ ਨਾਲ ਕੀਤਾ ਜਾ ਰਿਹਾ ਹੈ?
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪਾਰਲੀਮੈਂਟ ਦਾ ਇਲੈਕਸ਼ਨ ਹੋਣ ਜਾ ਰਿਹਾ ਹੈ। ਇਸ ਇਲੈਕਸ਼ਨ ਦੇ ਸੰਬੰਧ ਵਿੱਚ ਜਿਹੜੇ ਮਾੜੇ ਅਨਸਰਾਂ ਨੂੰ ਨੱਥ ਪਾਉਣ ਲਈ ਤੇ ਲਾ ਐਂਡ ਆਰਡਰ ਨੂੰ ਕਾਮਯਾਬ ਕਰਨ ਲਈ ਅੱਜ ਅਸੀਂ ਜਿਹੜਾ ਪੈਰਾਮਿਲਟਰੀ ਫੋਰਸ BSF ਦੇ ਜਵਾਨਾਂ ਨਾਲ ਜਿਹੜਾ ਮੱਲਾਂਵਾਲਾ ਕਸਬਾ ਤੇ ਪਿੰਡਾਂ ਦੇ ਵਿੱਚ ਜਿਹੜਾ ਫਲੈਗ ਮਾਰਚ ਕਰ ਰਹੇ ਹਾਂ।
ਤੇ ਕੋਈ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ?
ਹਾਂਜੀ, ਬਿਲਕੁਲ ਕਰਾਂਗੇ। ਵਿੱਚ ਵਿੱਚ ਅਸੀਂ ਰੋਕ ਕੇ ਜਿਹੜਾ ਸਾਰੇ ਚੌਂਕ ਵਗੈਰਾ ਸੀਲ ਕਰਕੇ ਕੁਝ ਸਮਾਂ ਗੱਡੀਆਂ ਦੀ ਚੈਕਿੰਗ ਵੀ ਕਰਾਂਗੇ ਔਰ ਨਾਲ ਦੀ ਨਾਲ ਫਲੈਗ ਮਾਰਚ ਵੀ ਕਰਾਂਗੇ।
ਤੇ ਅੱਜ ਜਿਹੜੇ ਸਰ ਕਿੰਨੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਵਿੱਚ ਕੀਤਾ ਜਾ ਰਿਹਾ ਜੀ?
ਅੱਜ ਜਿਹੜਾ ਪਹਿਲਾਂ ਤਾਂ ਮੱਲਾਂਵਾਲਾ ਕਸਬੇ ਤੋਂ ਸ਼ੁਰੂ ਕੀਤਾ ਹੈ, ਇਸ ਤੋਂ ਬਾਅਦ ਜਿਹੜਾ ਮੱਲਾਂਵਾਲਾ ਏਰੀਆ ਦੇ ਪਿੰਡ ਨੇ, ਉਹਨਾਂ ਦੇ ਵਿੱਚ ਵੀ ਜਿਹੜਾ ਫਲੈਗ ਮਾਰਚ ਅਤੇ ਚੈਕਿੰਗ ਕੀਤੀ ਜਾਵੇਗੀ।